ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ ਤੇ YouTube ਵਾਲਿਆਂ ਨੂੰ। ਆਪਾਂ ਲੈ ਕੇ ਆਏ ਵੀਰੇ ਪੰਜ ਤੋਂ ਛੇ ਚੀਜ਼ਾਂ ਤੇ ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਆਪਣਾ ਪੋਸਟਰ ਦੇ ਉੱਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਤੇ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਇੱਕ ਤੋਂ ਡੇਢ ਮਿੰਟ ਦੀ। ਤੇ ਪੰਜ ਤੋਂ ਛੇ ਚੀਜ਼ਾਂ ਲੈ ਕੇ ਆਏ ਵੀਰੇ ਆਪਾਂ। ਗਿਆਰਾਂ ਛੇ ਦਾ ਟਰਾਲਾ ਵੀਰੇ, ਬਹੁਤ ਵਧੀਆ ਟਰਾਲਾ ਲੈਫਟ ਵਾਲਾ, ਸਾਢੇ ਤਿੰਨ ਫੁੱਟ ਦਾ ਬੈੱਡ ਆ ਤੇ ਕੋਕਾ ਵੀ ਟਰਾਲਾ, ਬਿਲਕੁਲ ਨਵਾਂ ਟਰਾਲਾ, ਕੁਆਲਿਟੀ ਦਾ ਰੰਗ ਕੀਤਾ ਵਾ। ਤੇ ਇੱਕ ਦੋ ਤਿੰਨ ਚਾਰ ਤੇ ਨੌ ਅੱਠ ਨਾੜੀ ਇਹਦੀ ਹੱਬ ਆ ਤੇ ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਮੇ ਪਿੰਡ ਮਜੀਠੀਆ। ਤੇ ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਸਾਢੇ ਤਿੰਨ ਫੁੱਟ ਬੈੱਡ ਆ, ਸਵਾ ਦੋ ਫੁੱਟ ਵਾੜ ਹੈ ਇਹਦੀ ਤੇ ਬਿਲਕੁਲ ਸੀਸੇ ਵਾਂਗੂ ਚਿਲਕਦੀ ਆ ਫਰਸ਼ ਇਹਦੀ ਤੇ ਕੋਕਾ ਪੀ ਟਰਾਲਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ ਤੇ ਰੇਟ ਦਾ ਪਤਾ ਕਰ ਸਕਦੇ ਆ। ਰੇਟ ਦੱਸਿਆ ਨਹੀਂ ਵੀਰ ਨੇ। ਗਿਆਰਾਂ ਛੇ ਦਾ ਟਰਾਲਾ, ਕੋਕਾ ਪੀਸ ਜਮਾਂ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਦੋ ਹਜ਼ਾਰ ਚੌਵੀ ਮਾਡਲ ਟਰਾਲਾ ਇਹ ਤੇ ਬਹੁਤ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦਾ। ਅੱਠ ਸੌ ਪਚਵੰਜਾ ਸਵਰਾਜ ਟਰੈਕਟਰ ਵੀਰੇ, ਬਿਲਕੁਲ ਦੋ ਹਜ਼ਾਰ ਬਾਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਰੰਗ ਵੇਲੋ ਨੀਰਾ ਆ ਤੇ ਇੰਜਣ ਤੋਂ ਜਮਾਂ ਰੰਗ ਨਵਿਆਂ ਵਰਗਾ ਪਿਆ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ ਮਗਰਲੇ ਦਾ ਤੇ ਮੂਹਰਲੇ ਟਾਇਰ ਅੱਧੇ ਕਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਪਾਵਰ ਟਰੈਕਟਰ ਦੋ ਹਜ਼ਾਰ ਬਾਰਾਂ ਮਾਡਲ ਤੇ ਰੇਟ ਦੱਸਿਆ ਨਹੀਂ, ਰੇਟ ਫੋਨ ਨੰਬਰ ਦੂਜਾ ਫੋਨ 'ਤੇ ਕਰ ਸਕਦੇ ਆ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰੈਕਟਰ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਰਾਂ ਮਾਡਲ ਤੇ ਸਾਰੀ ਜਾਣਕਾਰੀ ਪੂਰੀ ਫੋਨ ਲਾ ਕੇ ਲੈ ਸਕਦੇ। ਵੀਡੀਓ ਸਾਰੀ ਵੇਖ ਕੇ ਭਰਾ ਬਣ ਕੇ ਸਕਿੱਪ ਨਾ ਕਰਿਓ। ਤੇ ਬਹੁਤ ਵਧੀਆ ਟਰੈਕਟਰ ਆ ਤੇ ਇੰਜਣ ਗੇਅਰ ਦਾ ਓਕੇ ਤੇ ਰੇਟ ਦੱਸਿਆ, ਰੇਟ ਫੋਨ 'ਤੇ ਕਰ ਲਿਓ। ਤੇ ਛਤਰੀ ਛਤਰੀ ਲੱਗੀ ਵੀ, ਪੂਰਾ ਸੋਹਣਾ ਟਰੈਕਟਰ ਆ ਤੇ ਨਹੀਂ ਜਿਹੜਾ ਰੰਗ ਆ। ਤੇ ਗਾਂਹ ਬਹੁਤ ਕੁਛ ਲੈ ਕੇ ਆਏ ਆ, ਉਹ ਵੀ ਵਿਖਾਓ ਵੀਰੇ। ਨਾੜ ਜਿਹੜਾ ਟਰੈਕਟਰ ਆ, ਪੈਂਹਠ ਬਾਈ ਹੋਇਆ ਵਾ ਇਹ ਤੇ ਇੰਜਣ ਜਮਾਂ ਨਵਾਂ ਵੱਜਿਆ ਵਾ, ਉਨਾਹਠ ਗਿਆਰਾਂ ਤੋਂ ਪੈਂਹਠ ਬਾਈ ਹੋਇਆ ਵਾ ਤੇ ਬਹੁਤ ਵਧੀਆ ਟਰੈਕਟਰ, ਪਚਾਨਵੇਂ ਮਾਡਲ ਆ, ਨੱਬੇ ਦੇ ਪੰਜ, ਇੰਜਣ ਗੇਅਰ ਦਾ ਪੂਰਾ ਓਕੇ ਆ, ਕੰਮ ਸਾਰਾ ਹੋਇਆ ਵਾ ਸਾਰਾ ਟਰੈਕਟਰ ਦਾ। ਤੇ ਸਲੈਂਸਰ ਆ ਦੂਜੇ ਪਾਸੇ ਹੋ ਜਾਂਦਾ ਤਾਂ ਉਹਨੇ ਛੋ ਨਹੀਂ ਲੱਗਦੀ, ਛੋ ਵੀ ਹੈਗੀ ਟਰੈਕਟਰ ਦੀ। ਤੇ ਰੇਟ ਹੈਗਾ ਨੱਬੇ ਹਜ਼ਾਰ ਰੁਪਈਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਪਾਵਰ ਵੀ ਹੋਇਆ ਵਾ ਟਰੈਕਟਰ ਤੇ ਬਹੁਤ ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਮਾਲਕ ਵੀਰਾਂ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ।
ਪੈਂਹਠ ਬਾਈ ਹੋਇਆ ਵਾ ਤੇ ਪਚਾਨਵੇਂ ਮਾਡਲ ਆ, ਨੱਬੇ ਤੇ ਪੰਜ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੰਗ ਕਰਦੇ ਆ। ਟਾਇਰਾਂ ਦੀ ਲੋਕੇਸ਼ਨ ਵੇਖ ਹੀ ਸਕਦੇ ਆ। ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਅੱਠ ਸੌ ਪਚਵੰਜਾ ਟਰੈਕਟਰ ਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਟਾਇਰ ਨਵੇਂ ਆ ਟਰੈਕਟਰ ਤੇ, ਤੇ ਕੋਕਾ ਵੀ ਟਰੈਕਟਰ ਨੀਰਾ ਹੀ ਰੰਗ ਆ ਤੇ ਕਿਤੋਂ ਪੇਂਟ ਸ਼ੇਂਟ ਦੀ ਵਜ੍ਹਾ, ਛਤਰੀ ਛਤਰੀ ਲੱਗੀ ਵੀ ਆ, ਬੈਂਪਰ ਬੈਂਪਰ ਲੱਗਿਆ ਵਾ। ਵਧੀਆ ਸ਼ੌਂਕ ਦਾ ਟਰੈਕਟਰ ਰੱਖਿਆ ਵਾ ਦੀ। ਏਰੀਆ ਲੁਧਿਆਣਾ ਇਹਨਾਂ ਦਾ, ਚਾਰ ਲੱਖ ਤੇ ਵੀਹ ਹਜ਼ਾਰ ਰੁਪਇਆ ਮੰਗ ਕਰਦੇ ਆ। ਏਰੀਆ ਲੁਧਿਆਣਾ, ਚਾਰ ਲੱਖ ਵੀਹ ਹਜ਼ਾਰ ਰੁਪਇਆ ਮੰਗ ਕਰਦੇ ਆ ਤੇ ਸਾਰੀ ਜਾਣਕਾਰੀ ਦੇਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੇ ਟਰੈਕਟਰ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰਿਆ ਕਰੋ। ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ, ਤੇ ਐਂ ਆਪਣੀਆਂ ਵੀਡੀਓ ਲਗਾਤਾਰ ਆਉਂਦੀਆਂ ਰਹਿੰਦੀਆਂ। ਪਹਿਲਾਂ ਗੈਪ ਪੈ ਗਿਆ ਸੀ, ਹੁਣ ਆਪਾਂ ਗੈਪ ਨਹੀਂ ਪੈਣ ਦਿੰਦੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ।